ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਅਸੀਂ ਉਹਨਾਂ ਵੀਰਾਂ ਭੈਣਾਂ ਵਾਸਤੇ ਪਾ ਰਹੇ ਹਾਂ ਜਿਨ੍ਹਾਂ ਦੇ ਘਰ ਦੇ ਵਿੱਚ ਹਮੇਸ਼ਾ ਨਿਰਾਸ਼ਾ ਰਹਿੰਦੀ ਹੈ ਵੀ ਹਰ ਵੇਲੇ ਔਖਾ ਸਮਾਂ ਹੀ ਆਈ ਜਾਂਦਾ ਹੈ, ਕੋਈ ਵੀ ਕਾਰਜ ਨਹੀਂ ਬਣਦਾ ਹੈ, ਹਰ ਵੇਲੇ ਕੋਈ ਨਾ ਕੋਈ ਦੁੱਖ ਆ ਜਾਣਾ, ਕੋਈ ਨਾ ਕੋਈ ਤਕਲੀਫ ਆ ਜਾਣੀ। ਤੇ ਗੁਰਮੁਖੋ, ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਜੋ ਆਪ ਜੀ ਨਾਲ ਸ਼ਬਦ ਦੀ ਸਾਂਝ ਪਾਵਾਂਗੇ, ਉਹ ਸ਼ਬਦ ਨੂੰ ਤੁਸੀਂ ਹਰ ਰੋਜ਼ ਸਵੇਰ ਤੇ ਸ਼ਾਮੀ ਅੱਧਾ ਅੱਧਾ ਘੰਟਾ ਪੜ੍ਹੋ ਜਾਂ ਸੁਣੋ, ਤੇ ਹਰ ਪ੍ਰਕਾਰ ਦਾ ਜਿਹੜਾ ਔਖਾ ਵੇਲਾ ਚੱਲ ਰਿਹਾ ਹੈ, ਜਿਹਨੂੰ ਆਪਾਂ ਕਹਿੰਦੇ ਸਾਡੇ ਤੇ ਬੜਾ ਮਾੜਾ ਸਮਾਂ ਚੱਲੀ ਜਾਂਦਾ ਹੈ, ਵੀ ਸਾਡਾ ਕੰਮ ਹੀ ਨਹੀਂ ਕੋਈ ਬਣਦਾ, ਔਖਾ ਸਮਾਂ ਚੱਲਦਾ ਹੈ, ਅਸੀਂ ਕਦੇ ਵੀ ਸੁੱਖ ਭਰੀ ਜ਼ਿੰਦਗੀ ਨਹੀਂ ਬਤੀਤ ਕੀਤੀ, ਹਰ ਵੇਲੇ ਔਖਾ ਸਮਾਂ ਹੀ ਔਖਾ ਸਮਾਂ। ਪਿਆਰਿਓ, ਤੁਸੀਂ ਅੱਧਾ ਘੰਟਾ ਸੁਬਾਹ, ਅੱਧਾ ਘੰਟਾ ਸ਼ਾਮੀ ਇਸ ਸ਼ਬਦ ਦਾ ਪਾਠ ਕਰੋ ਜਾਂ ਸੁਣੋ, ਜ਼ਰੂਰ ਫਾਇਦਾ ਹੋਏਗਾ। ਆਓ ਪਿਆਰ ਦੇ ਨਾਲ ਗੁਰ ਸ਼ਬਦ ਦਾ ਪਾਠ ਸਰਵਣ ਕਰੀਏ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਇ। ਧੰਨ ਹਮਾਰਾ ਮੀਤ ਰਹਾਉ। ਮਨ ਬਿਲਾਸ ਪਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਪਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ।
ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਦਾ ਉਚਾਰਨ ਕਰਦੇ ਹਾਂ ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣਾ, ਸਤਿਗੁਰੂ ਜੀ ਕਿਰਪਾ ਕਰਨ। ਸੋ ਪਿਆਰੀ ਸਾਧ ਸੰਗਤ ਜੀ, ਇਹ ਤੁਹਾਡਾ ਆਪਣਾ ਚੈਨਲ ਹੈ JSTV1313, ਇਸ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਓ ਤੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਤੇ ਆਪ ਜੀ ਕੋਈ ਵੀ ਪ੍ਰਸ਼ਨ ਪੁੱਛਣਾ ਚਾਹੁੰਦੇ ਹੋ, ਪੁੱਛ ਸਕਦੇ ਹੋ, ਆਪਾਂ ਉਸ ਵਿਸ਼ੇ ਤੇ ਸ਼ਬਦ ਦਾ ਜਵਾਬ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।